ਓਮ ਸ਼ਾਂਤੀ, ਓਮ ਸ਼ਾਂਤੀ। ਦੋਸਤੋ, ਜਿਸ ਤਰ੍ਹਾਂ ਕਿ ਜੋ ਸੜਕੀ ਹਾਦਸੇ ਦੇ ਵਿੱਚ ਇੱਕ ਡਰਾਈਵਰ ਦੀ ਜੋ ਮੌਤ ਹੋ ਗਈ ਸੀ ਇਨੋਵਾ ਗੱਡੀ ਦੇ, ਜਿਸ ਦੇ ਲਈ Samana Helpline ਤੇ ਅਸੀਂ ਪੋਸਟ ਪਾਈ ਸੀ ਕਿ ਪਰਿਵਾਰ ਦੀ ਲੋੜਵੰਦ ਹੈ, ਉਸ ਦੀ ਹੈਲਪ ਕੀਤੀ ਜਾਵੇ। ਅੱਜ ਸਮਾਣਾ ਦੇ ਸਤੀ ਮੰਦਰ ਮਹਿਲਾ ਸੰਕੀਰਤਨ ਮੰਡਲੀ ਸੁਸ਼ਮਾ ਜੀ ਦੀ ਅਗਵਾਈ ਦੇ ਵਿੱਚ ਉੱਥੇ ਕੀਰਤਨ ਵੀ ਕਰਦੇ ਨੇ, ਘਰਾਂ ਦੇ ਵਿੱਚ ਜਾ ਕੇ ਵੀ ਕੀਰਤਨ ਕਰਦੇ ਨੇ। ਉਹਨਾਂ ਵੱਲੋਂ ਵੀਡੀਓ ਦੇਖ ਕੇ ਇਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਅਸੀਂ ਵੀ ਇਸ ਪਰਿਵਾਰ ਦੀ ਜੋ ਮਦਦ ਆਪਣੀ ਕੀਰਤਨ ਮੰਡਲੀ ਵੱਲੋਂ ਕਰੀਏ। ਅੱਜ ਇਹਨਾਂ ਵੱਲੋਂ, ਇਹਨਾਂ ਦੀ ਸਾਰੀ ਮੰਡਲੀ ਵੱਲੋਂ, ਭੈਣਾਂ ਵੱਲੋਂ, ਸਾਰੀਆਂ ਜਿੰਨੀਆਂ ਵੀ ਹੈਗੀਆਂ ਨੇ, 10,000 ਰੁਪਈਏ ਉਹਨਾਂ ਵੱਲੋਂ ਇਕੱਠੇ ਕੀਤੇ ਗਏ ਨੇ ਤੇ ਇਹ 10,000 ਰੁਪਈਏ ਨੇ ਜੋ ਉਹ ਪਰਿਵਾਰ ਨੂੰ ਇਹ ਆਪਣੇ ਹੱਥਾਂ ਦੇ ਨਾਲ ਉੱਥੇ ਹੈਂਡਓਵਰ ਕਰਨ ਦੇ ਲਈ, ਉਹਨਾਂ ਨੂੰ ਦੇਣ ਦੇ ਲਈ ਜਾ ਰਹੇ ਨੇ, ਤਾਂ ਕਿ ਪਰਿਵਾਰ ਦੀ ਜੋ ਕੁਛ ਨਾ ਕੁਛ ਇਹ ਜਿਹੜੀ ਮਦਦ ਹੋ ਸਕੇ ਤੇ ਉਹ ਆਪਣੀ ਜਿਹੜੀ ਰੋਜੀ ਰੋਟੀ ਹੈ, ਜੋ ਆਪਣਾ ਜੋ ਉਹਨਾਂ ਦਾ ਘਰ ਦਾ ਜੀਅ ਚਲਾ ਗਿਆ, ਉਸ ਤੋਂ ਬਾਅਦ ਵੀ ਚਲੋ ਕੁਛ ਟਾਈਮ ਲਈ ਉਹਨਾਂ ਨੂੰ ਕੁਛ ਹੈਲਪ ਦੇ ਤੌਰ ਦੇ ਉੱਤੇ ਵੀ ਜਿੰਨੀ ਆਪਾਂ ਮਦਦ ਕਰ ਸਕਦੇ ਹਾਂ, ਉਹ ਕਰ ਸਕੀਏ। ਇਸ ਲਈ ਮੈਂ ਸਾਰੀ ਹੀ ਸਤੀ ਮੰਦਰ ਜੋ ਮਹਿਲਾ ਸੰਕੀਰਤਨ ਮੰਡਲੀ ਆ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਜਿਨ੍ਹਾਂ ਨੇ 10,000 ਰੁਪਈਏ ਨੇ ਜੋ ਉਹ ਇਹ ਫਤਿਹਪੁਰ ਦਾ ਜੋ ਡਰਾਈਵਰ ਉਸ ਇਨੋਵਾ ਕਾਰ ਦੇ ਵਿੱਚ ਚਲਾ ਗਿਆ ਸੀ, ਉਸ ਦੇ ਪਰਿਵਾਰ ਦੇ ਲਈ ਇਹਨਾਂ ਨੇ ਸਾਰੇ ਨੇ ਇਕੱਠੇ ਕਰਕੇ 10,000 ਰੁਪਏ ਇਹ ਅੱਜ ਉੱਥੇ ਦੇਣ ਲਈ ਜਾ ਰਹੇ ਨੇ। ਬਹੁਤ ਬਹੁਤ ਧੰਨਵਾਦ। ਓਮ ਸ਼ਾਂਤੀ, ਓਮ ਸ਼ਾਂਤੀ। ਓਮ ਸ਼ਾਂਤੀ, ਓਮ ਸ਼ਾਂਤੀ। ਜੋ ਕਿ Samana Helpline ਤੇ ਅਸੀਂ ਅਪੀਲ ਕੀਤੀ ਸੀ ਕਿ ਫਤਿਹਪੁਰ ਦਾ ਜੋ ਡਰਾਈਵਰ ਹੈ, ਜਿਸ ਦੀ ਸੜਕ ਹਾਦਸੇ ਦੇ ਵਿੱਚ ਜਿੱਥੇ ਸਾਡੇ ਸਮਾਣਾ ਦੇ ਸੱਤ ਬੱਚਿਆਂ ਦੀ ਜੋ ਦਰਦਨਾਕ ਮੌਤ ਹੋ ਗਈ ਸੀ, ਉਸ ਦੇ ਨਾਲ ਉਸ ਡਰਾਈਵਰ ਦੀ ਵੀ ਮੌਤ ਹੋ ਗਈ ਸੀ, ਜਿਸ ਦੇ ਲਈ ਇਸ ਡਰਾਈਵਰ ਦੀ ਪਰਿਵਾਰ ਦੀ ਜੋ ਕਿ ਬਹੁਤ ਲੋੜਵੰਦ ਹੈ, ਉਸ ਦੇ ਲਈ ਮਦਦ ਦੇ ਲਈ ਅਪੀਲ ਕੀਤੀ ਗਈ ਸੀ। ਮੈਂ ਧੰਨਵਾਦ ਕਰਾਂਗਾ ਅਗਰਸੈਨ ਕਲੋਨੀ ਤੋਂ ਸਾਡੇ ਭਾਬੀ ਜੀ ਮੋਨਿਕਾ ਗਰਗ ਜੀ, ਜੋ ਕਿ ਸਾਡੇ ਰਜਿੰਦਰ ਬੱਲੀ ਜੀ ਦੇ ਉਹਨਾਂ ਦੇ ਪਤਨੀ ਨੇ। ਉਹਨਾਂ ਨੇ ਆਪਣੇ ਜੋ ਉਹਨਾਂ ਦੇ ਆਂਢ ਗੁਆਂਢ ਦੇ ਵਿੱਚ ਜਿੰਨੀਆਂ ਵੀ ਉਹਨਾਂ ਦੇ ਨਾਲ ਉਹਨਾਂ ਦੇ ਜੋ ਨਾਲ ਦੇ ਜੋ ਆਂਢੀ ਗੁਆਂਢੀ ਸੀਗੇ, ਉਹਨਾਂ ਨਾਲ ਉਹਨਾਂ ਨੇ ਗੱਲ ਕੀਤੀ ਤੇ ਇਹਨਾਂ ਨੇ 4400 ਰੁਪਈਏ ਨੇ ਜੋ ਉਹ ਸਾਰਿਆਂ ਨੇ ਇਕੱਠੇ ਕਰਕੇ 4400 ਰੁਪਈਏ ਇਸ ਪਰਿਵਾਰ ਦੀ ਮਦਦ ਕਰਨ ਦੇ ਲਈ ਇਕੱਠੇ ਕੀਤੇ ਨੇ। ਤੇ ਇਹ ਹੁਣ ਅੱਜ ਜੋ ਉਸ ਪਰਿਵਾਰ ਨੂੰ ਆਪਣੇ ਹੱਥਾਂ ਦੇ ਨਾਲ ਇਹ ਪੈਸੇ ਨੇ ਜੋ ਉੱਥੇ ਨਾਲੇ ਤਾਂ ਜੋ ਦੁੱਖ ਸਾਂਝਾ ਕਰਨ ਦੇ ਲਈ ਕਿ ਪਰਿਵਾਰ ਨੂੰ ਮਿਲ ਕੇ ਅਸੀਂ ਉਹਨਾਂ ਦਾ ਦੁੱਖ ਵੰਡਾਈਏ ਫਤਿਹਪੁਰ ਜਾ ਕੇ, ਨਾਲੇ ਉਸ ਪਰਿਵਾਰ ਦੇ ਲਈ ਇਹ 4400 ਰੁਪਏ ਆਪਣੇ ਹੱਥਾਂ ਦੇ ਨਾਲ ਉੱਥੇ ਪਹੁੰਚਾਉਣ ਜਾ ਰਹੇ ਨੇ। ਮੈਂ ਧੰਨਵਾਦ ਕਰਾਂਗਾ ਮੋਨਿਕਾ ਜੀ ਦਾ ਤੇ ਇਹਨਾਂ ਦੇ ਨਾਲ ਹੀ ਜਿੰਨੀਆਂ ਵੀ ਭੈਣਾਂ ਜਿਨ੍ਹਾਂ ਨੇ ਇਸ ਯੋਗਦਾਨ ਦੇ ਵਿੱਚ ਚਾਹੇ ਕਿਸੇ ਨੇ 100 ਰੁਪਏ ਦਿੱਤਾ ਹੈ, ਕਿਸੇ ਨੇ 500 ਰੁਪਏ ਦਿੱਤਾ, ਜੋ 4400 ਰੁਪਏ ਇਹਨਾਂ ਨੇ ਇਕੱਠੇ ਕੀਤੇ ਨੇ, ਜੋ ਇਸ ਪਰਿਵਾਰ ਦੇ ਲਈ ਬਹੁਤ ਹੀ ਉਹਨਾਂ ਦੀ ਰੋਜੀ ਰੋਟੀ ਦੇ ਲਈ, ਉਹਨਾਂ ਦੀ ਜੀਵਿਕਾ ਦੇ ਲਈ ਬਹੁਤ ਹੀ ਇਸ ਟਾਈਮ ਜ਼ਰੂਰਤ ਦੇ ਲਈ ਇਹਨਾਂ ਨੇ ਪੈਸੇ ਐਫਰਟ ਇਹ ਕੀਤਾ ਹੈ। ਉਹਦੇ ਲਈ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਾਂਗਾ ਕਿ ਇਹਨਾਂ ਨੇ ਪਰਿਵਾਰ ਦਾ ਜੋ ਇਹ ਇਸ ਸਮੇਂ ਮਦਦ ਦਾ ਜੋ ਇਹ ਉਪਰਾਲਾ ਕੀਤਾ ਹੈ। ਮੈਂ ਹੋਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਤੁਸੀਂ ਜੋ ਵੀ ਤੁਸੀਂ ਇਸ ਪਰਿਵਾਰ ਦੇ ਲਈ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਤੁਸੀਂ ਉਸ ਪਰਿਵਾਰ ਨੂੰ ਦੇ ਕੇ ਆਓ। ਉਹਨਾਂ ਦਾ ਖਾਤਾ ਨੰਬਰ ਵੀ ਅਸੀਂ ਪਾਇਆ ਸੀਗਾ ਤੇ ਤੁਸੀਂ ਫਤਿਹਪੁਰ ਜਾ ਕੇ ਵੀ ਤੁਸੀਂ ਉੱਥੇ ਇਹ ਮਦਦ ਦੇ ਕੇ ਆ ਸਕਦੇ ਹੋ। ਓਮ ਸ਼ਾਂਤੀ, ਓਮ ਸ਼ਾਂਤੀ।